ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ੍ਰੀ ਅਕਾਲ ਜੀ ਭੰਗੂ ਸਾਹਿਬ, ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਭਗਵੰਤ ਮਾਨ ਸਾਹਿਬ ਸਾਡੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹ ਕਹਿੰਦੇ ਕਿ ਮੈਂ ਸਿਆਸਤ ਛੱਡ ਦਿਆਂਗਾ। ਦੂਜੇ ਪਾਸੇ ਸੁਨੀਲ ਕੁਮਾਰ ਜਾਖੜ ਨੇ, ਉਹ ਕਹਿੰਦੇ ਕਿ ਮੈਂ ਆਪਣੇ ਬਿਆਨ ਦੇ ਉੱਪਰ ਕਾਇਮ ਹਾਂ। ਗੱਲ ਕੀ ਹੈ? ਗੱਲ ਝਾਕੀਆਂ ਦਾ ਰੌਲਾ ਪਿਆ ਹੋਇਆ, ਦੂਜੀ ਵਾਰ ਰਿਜੈਕਟ ਕਰਤੀਆਂ ਗਵਰਨਮੈਂਟ ਨੇ ਤੇ ਉਹਦੇ ਤੇ ਗੱਲਾਂ ਬਾਤਾਂ ਸਾਰੀਆਂ ਹੋ ਰਹੀਆਂ ਨੇ। ਝਾਕੀਆਂ ਡਾਕਟਰ ਸਾਹਿਬ ਕਿਉਂ ਰਿਜੈਕਟ ਹੋਈਆਂ ਨੇ, ਇਹ ਵੀ ਇੱਕ ਵਿਸ਼ਾ, ਤੇ ਸਿਆਸਤ ਇਹਦੇ ਤੇ ਹੋ ਰਹੀ ਹੈ ਉਹ ਵੀ ਇੱਕ ਗੱਲ ਹੈ। ਸੋ ਓਵਰਆਲ ਜਿਹੜਾ ਪੂਰਾ ਇਹ ਮਾਮਲਾ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਿਆ ਡਾਕਟਰ ਸਾਹਿਬ ਇਹ ਮਾਮਲਾ ਜੀ?
ਭੰਗੂ ਸਾਹਿਬ, ਇਹ ਕਈ ਦਿਨਾਂ ਤੋਂ ਭਖਿਆ ਹੋਇਆ ਹੈ ਅਸਲ ਦੇ ਵਿੱਚ। ਮਤਲਬ ਇਹ ਹੈ ਕਿ ਕਿਉਂਕਿ ਮੀਡੀਆ ਦੇ ਵਿੱਚ ਜਿਹੜੀ ਚੀਜ਼ ਹਾਈਲਾਈਟ ਕਰਨੀਆਂ ਚਾਹੁੰਦੀਆਂ ਨੇ ਸਰਕਾਰਾਂ, ਚਾਹੇ ਉਹ ਕੇਂਦਰੀ ਸਰਕਾਰ ਹੈ, ਚਾਹੇ ਆਪਣੀ ਸਰਕਾਰ ਹੈ ਜਾਂ ਪਾਰਟੀਆਂ ਕਹਿ ਲਓ, ਉਹਨੂੰ ਫਿਰ ਜ਼ਿਆਦਾ ਤਵੱਜੋ ਦੇ ਦਿੱਤੀ ਜਾਂਦੀ ਹੈ। ਮਾਨ ਸਾਹਿਬ ਪਹਿਲਾਂ ਲੈ ਕੇ ਗਏ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੀ ਆਹ ਤਿੰਨ ਝਾਕੀਆਂ ਭੇਜੀਆਂ ਸੀ, ਟਾਈਮ ਸਿਰ ਭੇਜੀਆਂ ਸੀ। ਇੱਕ ਸ਼ਹੀਦ ਭਗਤ ਸਿੰਘ ਦੀ ਸੀ, ਵਿਰਸਾ ਸੀ ਸਾਡਾ, ਇੱਕ ਮਾਈ ਭਾਗੋ ਦਾ ਸੀ, ਇੱਕ ਸੱਭਿਆਚਾਰਕ ਸੀ। ਉਹ ਲੱਗਿਆ ਇੱਦਾਂ ਕਿ ਧੱਕਾ ਕੀਤਾ ਕੇਂਦਰ ਨੇ। ਪਰ ਦੂਜੇ ਦਿਨ ਹੀ ਜਾਖੜ ਸਾਹਿਬ ਦਾ ਬਿਆਨ ਆ ਗਿਆ। ਉਹ ਕਹਿੰਦੇ ਜੀ ਇਹ ਆਪਣੀਆਂ ਫੋਟੋਆਂ ਲਾਉਣੀਆਂ ਚਾਹੁੰਦੇ ਸੀਗੇ ਤੇ ਮਤਲਬ ਖਾਮਖਾ ਸੈਲਫ ਗਲੋਰੀਫਿਕੇਸ਼ਨ ਕਰਦੇ ਨੇ, ਪਲੱਸ ਮੁਹੱਲਾ ਕਲੀਨਿਕਾਂ ਦਾ ਵਿੱਚ ਜ਼ਿਕਰ ਕਰਤਾ ਵੀ ਉੱਥੇ ਫੋਟੋਆਂ ਲਾਉਣ ਦੀ ਵਜ੍ਹਾ ਦੇ ਨਾਲ ਹਜ਼ਾਰਾਂ ਕਰੋੜ ਰੁਪਈਆ ਰੁਕ ਗਿਆ, ਕੇਂਦਰ ਨੇ ਰੋਕ ਲਿਆ ਤੇ ਪੰਜਾਬ ਨੂੰ ਘਾਟਾ ਪਿਆ। ਉਹ ਅਜੇ ਮਾਮਲਾ ਹੋਇਆ ਹੀ ਸੀ ਤੇ ਮਾਨ ਸਾਹਿਬ ਦਾ ਦੁਬਾਰਾ ਆ ਗਿਆ। ਉਹ ਕਹਿੰਦੇ ਜੀ ਗੱਲ ਇਹ ਹੈ ਵੀ ਕੋਈ ਅਸੀਂ ਫੋਟੋਆਂ ਨਹੀਂ ਲਵਾਈਆਂ ਤੇ ਮੈਂ ਸਿਆਸਤ ਛੱਡ ਦੂੰਗਾ ਜੇ ਉਹ ਸਬੂਤ ਦੇ ਦੇਣ ਕਿ ਅਸੀਂ ਫੋਟੋਆਂ ਲਵਾਉਣ ਦੇ ਲਈ ਕਿਹਾ ਸੀ। ਇਹਦੇ ਤੋਂ ਚਲੋ ਮੁੱਕ ਜਾਣੀ ਚਾਹੀਦੀ ਸੀ ਗੱਲ ਮੇਰੇ ਖਿਆਲ। ਇਹ ਤੋਂ ਬਾਅਦ ਜਾਖੜ ਸਾਹਿਬ ਦਾ ਫੇਰ ਬਿਆਨ ਆ ਗਿਆ ਕਿ ਮੈਂ ਆਪਣੇ ਉਹਦੇ ਉੱਪਰ ਕਾਇਮ ਹਾਂ ਤੇ ਇਹ ਬੇਸਿਕਲੀ ਇਹਨੂੰ ਪੋਲੀਟੀਸਾਈਜ਼ ਕਰ ਰਹੇ ਨੇ। ਪਹਿਲਾਂ ਵੀ ਬੜੀ ਵਾਰ ਮਤਲਬ ਝਾਕੀਆਂ ਨੇ ਜਿਹੜੀਆਂ ਰੋਕੀਆਂ ਗਈਆਂ ਨੇ, ਐਸੀ ਗੱਲ ਨਹੀਂ ਹੈ, ਤੇ ਇਹ ਖਾਮਖਾ ਐਵੇਂ ਹੀ ਮਤਲਬ ਬਾਤ ਦਾ ਬਤੰਗੜ ਬਣਾ ਰਹੇ ਨੇ। ਪਰ ਨਾਲ ਉਹਨਾਂ ਨੇ ਠੋਕ ਵਜਾ ਕੇ ਕਿਹਾ ਕਿ ਇਹ ਮੈਂ ਬਿਲਕੁਲ ਇਹਨਾਂ ਨੂੰ ਝੂਠਿਆਂ ਨੂੰ ਮੈਂ ਝੂਠਾ ਨਜ਼ਰ ਆਉਣਾ, ਇਹ ਗੱਲ ਬਿਲਕੁਲ ਸੱਚੀ ਹੈ ਜਿਹੜੀ ਮੈਂ ਕਹੀ ਹੈ ਕਿ ਫੋਟੋਆਂ ਲਾਉਣੀਆਂ ਚਾਹੁੰਦੇ ਸੀ। ਇਹ ਹੁਣ ਇੱਥੇ ਮਿਸਟਰੀ ਖੜ੍ਹੀ ਹੈ ਕਿ ਉਹ ਕਹਿੰਦੇ ਨੇ ਵੀ ਸਬੂਤ ਦਿਓ ਮੈਂ ਸਿਆਸਤ ਛੱਡ ਦਊਂਗਾ, ਤੇ ਉਹ ਕਹਿ ਰਹੇ ਨੇ ਵੀ ਗੱਲ ਬਿਲਕੁਲ ਸੱਚੀ ਹੈ। ਇਹ ਹੁਣ ਪਤਾ ਨਹੀਂ ਸਬੂਤ ਕਦ ਆਉਂਦੇ ਨੇ ਜਾਂ ਨਿਕਲ ਕੇ ਆਉਂਦੇ ਨੇ, ਪਰ ਇਹ ਹੈ ਵੀ ਇਹ ਤੁਸੀਂ ਦੇਖੋ, ਇਹ ਜਿਸ ਤਰ੍ਹਾਂ ਡਿਬੇਟ ਸੀ ਪੰਜਾਬ ਡਿਬੇਟ, ਉੱਦਾਂ ਹੀ ਐਡਾ ਵੱਡਾ ਮਸਲਾ ਬਣਾ ਦਿੱਤਾ ਗਿਆ ਹੈ ਕਿ ਹੋਰ ਸਾਰੇ ਮਸਲੇ ਫਿਰ ਪਿੱਛੇ ਚਲੇ ਜਾਂਦੇ ਨੇ, ਕਿਉਂਕਿ ਇੱਕੋ ਹੀ ਜਿਹੜਾ ਪ੍ਰਧਾਨ ਸੁਰ ਛਿੜ ਜਾਂਦੀ ਹੈ ਤਾਂ ਉਹਦੇ 'ਤੇ ਫਿਰ ਗੀਤ ਸੰਗੀਤ ਸਾਰਾ ਚੱਲਦਾ ਹੈ।
ਜੀ।
ਦੂਜੇ ਪਾਸੇ ਤੁਸੀਂ ਦੇਖੋਗੇ ਕਿ ਕਿੰਨੀਆਂ ਗੱਲਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ। ਜਥੇਦਾਰ ਕੌਂਕੇ ਦਾ ਮਰਡਰ ਹੋਇਆ, ਉਹਦੀ ਰਿਪੋਰਟ ਇੰਨੀ ਦੇਰ ਲੋਕਾਂ ਨੇ ਦੱਬੀ ਰੱਖੀ, ਸਰਕਾਰਾਂ ਨੇ ਦੱਬੀ ਰੱਖੀ, ਜਿਹੜੇ ਲੋਕ ਮਤਲਬ ਜ਼ਿੰਮੇਵਾਰ ਸੀ ਉਹ ਸਾਰੇ ਉਸ ਤਰ੍ਹਾਂ ਦੇ ਸਾਰੇ ਮਸਲੇ ਨੇ ਜਿਹੜੇ।
ਚਾਹੇ ਉਹ ਲੋਕਾਂ ਦੇ ਨਾਲ ਸੰਬੰਧਿਤ ਹੈ, ਚਾਹੇ ਉਹ ਮਤਲਬ ਉਹਨਾਂ ਦੇ ਹਿੱਤਾਂ ਦੇ ਨਾਲ ਸੰਬੰਧਿਤ ਹੈ, ਚਾਹੇ ਉਹ ਕਿਸਾਨਾਂ ਨਾਲ ਸੰਬੰਧਿਤ ਹੈ, ਮੁਲਾਜ਼ਮਾਂ ਨਾਲ, ਉਹ ਸਾਰੇ ਪਿੱਛੇ ਪੈ ਜਾਂਦੇ ਨੇ। ਸੋ ਇੱਕ ਨਵਾਂ ਇਹ ਟ੍ਰੈਂਡ ਚੱਲ ਪਿਆ। ਹਾਲਾਂਕਿ ਮੈਂ ਸਮਝਦਾ ਕਿ ਚਲੋ ਇਹ ਮਸਲਾ ਹੈਗਾ, ਪੰਜਾਬ ਗੌਰਮੈਂਟ ਨੇ ਰੇਜ਼ ਵੀ ਠੀਕ ਕਰਿਆ, ਸੈਂਟਰ ਨੂੰ ਕਰਨਾ ਵੀ ਨਹੀਂ ਸੀ ਚਾਹੀਦਾ। ਸਗੋਂ ਮੈਂ ਤਾਂ ਇੱਕ ਟਾਕ ਦੇ ਵਿੱਚ ਕਿਹਾ ਸੀ ਕਿ ਇਹ ਕਿਉਂ ਕੀਤਾ ਜਾਂਦਾ ਵੀ ਝਾਕੀਆਂ ਕੁਛ ਸਿਲੈਕਟ ਕਰਨੀਆਂ ਨੇ, ਸਾਰੀਆਂ ਸਟੇਟਾਂ ਨੂੰ ਹੀ ਮਤਲਬ ਉਹਨਾਂ ਦੇ ਵੈਨਿਊ ਤੁਸੀਂ ਬਣਾ ਦਿਓ ਤੇ ਹਰ ਜਗ੍ਹਾ ਉਹਨਾਂ ਨੂੰ ਮਤਲਬ ਉਹਨੂੰ ਕਹੋ ਵੀ ਜਿਹੜੀ ਉਹ ਬੈਸਟ ਚੀਜ਼ ਆਪਣੀ ਸਟੇਟ ਦੀ ਹਾਈਲਾਈਟ ਕਰਨੀ ਚਾਹੁੰਦੇ ਨੇ, ਜਨਰਲ ਗਾਈਡਲਾਈਨਸ ਦੇ ਦਿਓ।
ਜੀ।
ਇਹ ਵਾਰ-ਵਾਰ ਮਤਲਬ ਇੱਕ ਦੀ ਛੱਡ ਦੇਣੀ, ਇੱਕ ਦੀ ਕਰ ਲੈਣੀ। ਤੇ ਉਹਨਾਂ ਨੇ ਇਹ ਵੀ ਵਿੱਚ ਕਿਹਾ ਮਾਨ ਸਾਹਿਬ ਨੇ ਕਿ ਜੀ ਜ਼ਿਆਦਾਤਰ 80% ਲਗਭਗ ਨੇ ਜਿਹੜੀਆਂ ਉਹ BJP ruled state ਤੋਂ ਹੀ ਆਈਆਂ ਨੇ। ਸੋ ਮੇਰੇ ਖਿਆਲ ਦੇ ਵਿੱਚ ਇਹ ਥੋੜ੍ਹਾ ਜਿਹਾ ਵੱਧ ਗਿਆ ਮਾਮਲਾ। ਤੇ ਇਹਨਾਂ ਨੇ ਇਹ ਵੀ ਕਿਹਾ ਕਿ ਅਸੀਂ 20 ਤਰੀਕ ਤੱਕ, 20 ਜਨਵਰੀ ਤੱਕ ਅਸੀਂ ਦਿੱਲੀ 'ਚ ਝਾਕੀਆਂ ਵੈਸੇ ਹੀ ਦਿਖਾਵਾਂਗੇ ਜਿਹੜੀਆਂ ਉੱਥੇ ਰਿਜੈਕਟ ਕਰ ਦਿੱਤੀਆਂ ਗਈਆਂ ਨੇ। ਸੋ ਇਹਦਾ ਬਹੁਤ ਜ਼ਿਆਦਾ ਇਹਦੇ 'ਤੇ ਨਾ ਪੋਲੀਟੀਸਾਈਜ਼ ਕਰ ਲਿਆ ਇਹਨਾਂ ਨੇ, ਐਡਾ ਵੱਡਾ ਮਸਲਾ ਨਹੀਂ ਸੀਗਾ। ਪਰ ਹੁਣ ਵੀ ਮਤਲਬ ਇਹ ਚਾਹੀਦਾ ਕਿ ਉਹ ਅਜੇ ਹੈਗੇ ਨੇ, ਮੇਰਾ ਖਿਆਲ ਹੈ ਵੀ ਦਿਨ ਹੈਗੇ ਸਾਰਿਆਂ ਸਟੇਟਾਂ ਕੋਲ, ਇਹ ਕੋਟੇ ਦੀ ਬਜਾਏ ਜਾਂ ਫਿਕਸ ਕਰਨ ਦੀ ਬਜਾਏ ਜਾਂ ਸਿਲੈਕਸ਼ਨ ਕਮੇਟੀ ਬਣਾਉਣ ਦੀ ਬਜਾਏ ਮਤਲਬ ਸਾਰਿਆਂ ਨੂੰ ਅਲਾਉ ਕਰ ਦੇਣਾ ਚਾਹੀਦਾ। ਸਾਰੀਆਂ ਸਟੇਟਾਂ ਆਪੋ ਆਪਣਾ ਜੋ ਉਹਨਾਂ ਦਾ ਹੈ ਚੰਗਾ ਪੱਖ ਉਹ ਦਿਖਾਉਣਾ ਚਾਹੁੰਦੇ ਨੇ, ਦਿਖਾਉਣ ਸਾਰੇ ਲੋਕਾਂ ਨੂੰ, ਸਾਰੀ ਦੁਨੀਆ ਦੇਖੇ।
ਬਿਲਕੁਲ ਡਾਕਟਰ ਸਾਹਿਬ, ਦੇਖੋ ਇਹ ਵੀ ਗੱਲ ਹੈ, ਫਿਰ ਉਹੀ ਗੱਲ ਆ ਜਾਂਦੀ ਹੈ ਕਿ ਸ਼ਹਾਦਤਾਂ ਤੇ ਸਿਆਸਤ, ਇਹ ਇਸ ਪਾਸੇ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਵੀ ਚੂਜ਼ ਹੀ ਕਿਉਂ ਕੀਤੀਆਂ ਜਾਂਦੀਆਂ ਨੇ, ਇਹ ਮਤਲਬ ਇਹ ਨਹੀਂ ਕਦੇ ਸਰਕਾਰਾਂ ਨੇ ਸੋਚਿਆ ਹੈਗਾ ਜਾਂ ਫਿਰ ਬਸ ਉਹੀ ਗੱਲ ਹੈ ਕਿ
ਨਹੀਂ, ਇਹ ਸੋਚ ਸਮਝ ਕੇ ਹੀ ਹੁੰਦਾ ਹੈ, ਇਹ ਸੋਚ ਸਮਝ ਕੇ ਕੀਤਾ ਜਾਂਦਾ ਅਸਲ ਦੇ ਵਿੱਚ ਵੀ ਕਿਹੜੀ ਗੱਲ ਹੈ ਜਿਹੜੀ ਅਸੀਂ ਉਹਨੂੰ ਹਾਈਲਾਈਟ ਕਰਕੇ ਸਾਨੂੰ ਆਪਣਾ ਪੁਆਇੰਟ ਜਾਂ ਸਾਡੇ ਆਪਣਾ ਵੋਟ ਬੈਂਕ ਹੈ ਜਿਹੜਾ ਉਹ ਮੇਨਟੇਨ ਕਰ ਸਕਾਂਗੇ ਅਸੀਂ।
ਜੀ।
ਇਹ ਉਹ ਸੋਚ ਸਮਝ ਕੇ ਕਰਦੇ ਨੇ। ਔਰ ਦੂਜਾ ਇਹ ਕਿ ਮੀਡੀਆ ਦੇ ਵਿੱਚ ਹਾਈਪ ਕ੍ਰੀਏਟ ਕਿਹੜੀ ਗੱਲ 'ਤੇ ਕੀਤੀ ਜਾ ਸਕਦੀ ਹੈ। ਮਤਲਬ ਇਹ ਹੈ ਕਿ ਉਹ ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਨੇ ਨਾਲ, ਉਹ ਕਹਿੰਦੇ ਜੀ ਕੇਜਰੀਵਾਲ ਦੀ ਲੱਗੂਗੀ, ਉਹ ਕਹਿੰਦੇ ਜੀ ਅਸੀਂ ਲਵਾ ਨਹੀਂ ਸਕਦੇ। ਉਹ ਕਹਿ ਰਹੇ ਸੀ ਵੀ ਦਿਖਾ ਨਹੀਂ ਰਹੇ, ਇੱਕ ਪਾਸਾ ਹੀ ਦਿਖਾਇਆ ਇਹਨਾਂ ਨੇ ਜਿਹੜਾ ਪ੍ਰੈਸ ਕਾਨਫਰੰਸ ਦਿਖਾਇਆ। ਮੈਂ ਕੱਲ੍ਹ ਉਹਨਾਂ ਦਾ ਇੱਕ ਬਿਆਨ ਸੁਣ ਰਿਹਾ ਸੀ ਸਪੋਕਸਪਰਸਨ ਦਾ। ਖੈਰ ਇਸ ਤਰ੍ਹਾਂ ਤਾਂ ਨਹੀਂ ਹੋ ਸਕਦਾ, ਇੰਨਾ ਗੌਰਮੈਂਟ ਇੱਦਾਂ ਨਹੀਂ ਝੂਠ ਬੋਲਦੀ ਹੁੰਦੀ। ਮੇਰਾ ਖਿਆਲ ਹੈ ਵੀ ਥੋੜ੍ਹਾ ਜਿੰਨਾ ਉਹ ਨਾ ਆਮ ਆਦਮੀ ਪਾਰਟੀ ਨਾਲ ਵੀ ਅਤੇ ਪੰਜਾਬ ਦੀ ਸਟੇਟ ਨਾਲ ਵੀ ਥੋੜ੍ਹਾ ਜਿਹਾ ਦਰੈਤ ਵਾਲਾ ਬਿਹੇਵੀਅਰ ਤਾਂ ਹੈਗਾ। ਹੋ ਸਕਦਾ ਕੰਸੀਡਰੇਸ਼ਨ ਕੋਈ ਹੋਰ ਹੋਣ, ਟੈਕਨੀਕਲ ਹੋਣ, ਪਰ ਇਹ ਜ਼ਰੂਰ ਇਹ ਹੈ ਕਿ ਪੰਜਾਬ ਦਾ ਜਿਹੜਾ ਜਿਸ ਤਰ੍ਹਾਂ ਦਾ ਪ੍ਰੋਮੀਨੈਂਟ ਪਲੇਸ ਹੈ ਪਹਿਲਾਂ ਵੀ ਰਿਹਾ, ਇਹਨੂੰ ਇੰਨਾ ਪਿੱਛੇ ਧੱਕਣਾ ਨਹੀਂ ਚਾਹੀਦਾ।
ਜੀ।
ਪਰ ਇਹ ਮੈਨੂੰ ਤਾਂ ਵੈਸੇ ਹੀ ਗਲਤ ਪਾਲਿਸੀ ਲੱਗਦੀ ਹੈ ਕਿ ਤੁਸੀਂ ਹਰ ਸਟੇਟ ਨੂੰ ਹੀ ਕਿਉਂ ਨਹੀਂ ਰਿਪਰੈਜ਼ੈਂਟੇਸ਼ਨ ਕਰਦੇ। ਗਣਤੰਤਰ ਦਿਵਸ ਹੈ, ਜਿੰਨੇ ਗਣਤੰਤਰ ਦੇ ਹਿੱਸੇ ਨੇ ਜਿੰਨੀਆਂ ਸਟੇਟਾਂ, ਉਹਨਾਂ ਨੂੰ ਕਹੋ ਕਿ ਭਾਈ ਆਪਣਾ ਬੈਸਟ ਦਿਖਾ ਲਓ ਤੁਸੀਂ ਜਿਹੜਾ ਦਿਖਾਉਣਾ ਚਾਹੁੰਦੇ ਹੋ। ਹਾਂ, ਇਹ ਵੀ ਰੈਪੀਟੀਸ਼ਨ ਨਾ ਹੋਵੇ।
ਸੋ ਇਹ 'ਚ ਕੋਈ ਗਲਤ ਗੱਲ ਨਹੀਂ ਹੈ। ਪਤਾ ਨਹੀਂ ਕਿਉਂ ਇਸ ਤਰ੍ਹਾਂ ਕੀਤਾ ਜਾਂਦਾ ਕਿ ਉੱਥੇ ਜਗ੍ਹਾ ਥੋੜ੍ਹੀ ਜਿੰਨੀ ਬਣਾ ਕੇ ਐਵੇਂ ਹੀ ਉਹਦੇ 'ਚ ਕਿਸੇ ਨੂੰ ਇਹ ਫੀਲਿੰਗ ਜਾਵੇ ਵੀ ਮੈਨੂੰ ਰਿਜੈਕਟ ਕਰਤਾ, ਕਿਸੇ ਨੂੰ ਲੱਗੇ ਵੀ ਸਾਨੂੰ ਸਿਲੈਕਟ ਕਰ ਲਿਆ, ਇਹ ਤਾਂ ਕੋਈ ਗੱਲ ਹੀ ਨਹੀਂ ਹੈ।
ਜੀ ਡਾਕਟਰ ਸਾਹਿਬ, ਸਿਆਸੀ ਕਿਹੜਾ ਹੁੰਦੀਆਂ ਨੇ ਇਹ ਜਾਂ ਕੋਈ ਹੋਰ ਗੱਲਬਾਤ ਵੀ ਹੁੰਦੀ ਹੈ?
ਮੇਰੇ ਖਿਆਲ ਦੇਖੋ, ਅਜੇ ਤਾਂ ਨਹੀਂ ਨਜ਼ਰ ਆ ਰਹੀ ਗੱਲ, ਪਰ ਇਹ ਹੈ ਕਿ 3 ਤਰੀਕ ਨੂੰ ਕੇਜਰੀਵਾਲ ਸਾਹਿਬ ਨੂੰ ਬੁਲਾਇਆ ਹੋਇਆ ਹੈ ਤੇ ਦੇਖੋ ਉੱਥੇ ਕੀ ਬਣਦਾ ਹੈ, ਉਹਦੇ ਨਾਲ ਵੀ ਇਹਦਾ ਸੰਬੰਧ ਹੋ ਸਕਦਾ ਹੈ। ਅਲਟੀਮੇਟ ਸੰਬੰਧ ਤਾਂ 24 ਦੀਆਂ ਇਲੈਕਸ਼ਨਾਂ ਨਾਲ ਜੁੜਦਾ ਹੈ ਕਿ ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਕਿਸ ਤਰ੍ਹਾਂ ਦਾ ਰਿਸ਼ਤਾ ਬਣਦਾ ਹੈ, ਕਿਉਂਕਿ ਉਹ ਇੰਡੀਆ ਗੱਠਜੋੜ ਦੇ ਵਿੱਚ ਸ਼ਾਮਲ ਹੋ ਗਏ ਨੇ ਜਾ ਕੇ। ਹਾਲਾਂਕਿ ਆਈਡੀਓਲੋਜੀਕਲ ਸਾਂਝ ਉਹਨਾਂ ਦੀ ਬੀਜੇਪੀ ਦੇ ਨਾਲ ਜ਼ਿਆਦਾ ਹੈ, ਪਰ ਇਹ ਹੈ ਵੀ ਜਿਸ ਤਰੀਕੇ ਦੇ ਨਾਲ ਦਿੱਲੀ ਗੌਰਮੈਂਟ ਤੇ ਪੰਜਾਬ ਗੌਰਮੈਂਟ ਦੇ ਮਗਰ ਕੇਂਦਰੀ ਸਰਕਾਰ ਪਈ ਹੋਈ ਹੈ, ਉਹਦੇ ਤੋਂ ਲੱਗਦਾ ਹੈ ਕਿ ਇਹ ਸਿਆਸੀ ਖੇਡ ਜ਼ਿਆਦਾ ਇਹਦੇ ਵਿੱਚ।
ਜੀ। ਸੋ ਡਾਕਟਰ ਸਾਹਿਬ, ਜਿਵੇਂ ਪੰਜਾਬ ਦੇ ਆਪਣੇ ਸੀਐਮ ਮਾਨ ਸਾਹਿਬ ਹੈਗੇ ਨੇ, ਕਿ ਉੱਧਰ ਦੂਜੇ ਪਾਸੇ ਸੁਨੀਲ ਕੁਮਾਰ ਜਾਖੜ ਬੀਜੇਪੀ ਹੈ ਨਾ ਚੱਲਦੇ ਨੇ, ਇਹ ਅਲਾਇੰਸ ਦੀ ਗੱਲ ਹੈ ਕਿ ਅਲਾਇੰਸ ਹੈ ਕੇਂਦਰ ਦੇ ਨਾਲ ਜਾਂ ਆਪਣਾ ਕੇਂਦਰ ਤੋਂ ਭਾਵ ਕਿ ਜਿਹੜੀ ਕਾਂਗਰਸ ਹੈ, ਇਹ ਚੀਜ਼ ਵੀ ਹੈਗੀ ਹੈ ਕਿ ਆਮ ਆਦਮੀ ਪਾਰਟੀ ਨੂੰ ਬਦਨਾਮ ਜਾਂ ਪਿੱਛੇ ਕਰਨ ਦੀਆਂ ਬੀਜੇਪੀ ਨੇ ਕੋਸ਼ਿਸ਼ਾਂ ਕਿ ਇਕੱਲੇ ਖੇਡਣ ਦਿਓ ਇਹਨਾਂ ਨੂੰ, ਇੱਦਾਂ ਕਰਕੇ ਰੱਖੋ, ਹੋ ਸਕਦਾ ਇੱਦਾਂ ਵੀ?
ਜੀ। ਇਹ ਦੇਖੋ, ਸਾਰਾ ਕੁਛ ਹੀ ਸਾਮ ਦਾਮ ਦੰਡ ਭੇਦ ਸਾਰਾ ਹੀ ਚੱਲਦਾ ਹੁੰਦਾ। ਇਲੈਕਸ਼ਨ ਆ ਰਹੀਆਂ ਨੇ ਹੁਣ, ਉਹਨਾਂ ਨੇ ਦੇਖਣਾ ਕਿ ਕਿਹਦੇ ਨਾਲ ਕਿੰਨੀਆਂ ਕੁ ਵੋਟਾਂ ਕਿਸੇ ਦੀਆਂ ਟੁੱਟਦੀਆਂ ਨੇ, ਜੇ ਵਿਰੋਧੀ ਕੋਈ ਖਿੰਡਦੇ ਨੇ, ਖੱਪਰਦੇ ਨੇ ਜਾਂ ਸਾਡੇ ਨਾਲ ਜੁੜਦੇ ਨੇ, ਇਹ ਸਾਰਾ ਕੁਛ ਹੀ ਚੱਲ ਰਿਹਾ ਹੋਣਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਕਲੀਅਰ ਹੋ ਕੇ ਵੀ ਸਾਹਮਣੇ ਆ ਜਾਊਗਾ, ਕਿਉਂਕਿ ਕੇਜਰੀਵਾਲ ਸਾਹਿਬ ਨੂੰ ਤਾਂ ਉਹਨਾਂ ਨੇ ਘੇਰਿਆ ਹੋਇਆ ਹੈ, ਉਹ ਤਾਂ ਈਡੀ ਤੋਂ ਡਰਦੇ ਵਿਚਾਰੇ ਇੱਥੇ ਬੈਠੇ ਨੇ ਪੰਜਾਬ ਦੇ ਵਿੱਚ ਸ਼ਰਨ ਲੈ ਕੇ ਮਾਨ ਸਾਹਿਬ ਦੀ। ਸੋ ਇੱਥੇ ਉਹ ਯੋਗਾ ਜਾਗਾ ਪਤਾ ਨਹੀਂ ਕੀ ਕਰ ਰਹੇ ਨੇ, ਪਰ 3 ਤਰੀਕ ਨੂੰ ਫੇਰ ਬੁਲਾਇਆ ਹੋਇਆ। ਸੋ ਇਹ ਜੇ ਮੰਨ ਲਓ ਉਹਨੂੰ ਗ੍ਰਿਫਤਾਰ ਕਰ ਲੈਂਦੇ ਨੇ ਤਾਂ ਇਹ ਸਮੱਸਿਆ ਖੜ੍ਹੀ ਹੋ ਜਾਣੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਾਂ ਬਾਗਡੋਰ ਕਿਹਦੇ ਹੱਥ 'ਚ ਆਉਂਦੀ ਹੈ, ਉਹਦੇ ਨਾਲ ਸਾਰਾ ਕੁਝ ਤੈਅ ਹੋਣਾ ਹੈ ਅਸਲ ਦੇ ਵਿੱਚ।
ਜੀ।
ਸੋ ਮੇਰਾ ਖਿਆਲ ਹੈ ਕੇਂਦਰੀ ਸਰਕਾਰ ਜਾਂ ਕੇਂਦਰੀ ਬੀਜੇਪੀ ਪਾਰਟੀ ਵੀ ਇਸ ਗੱਲ ਤੇ ਲੱਗੇ ਹੋਏ ਨੇ ਕਿ ਉਹ ਇਹਨਾਂ ਨੂੰ ਬਿਲਕੁਲ ਜਿੰਨਾ ਕੁ ਵੱਧ ਤੋਂ ਵੱਧ ਕਾਰਨਰ ਕਰ ਸਕਦੇ ਨੇ ਉਹ ਕਰ ਰਹੇ ਨੇ।
ਜੀ ਬਿਲਕੁਲ। ਸੋ ਡਾਕਟਰ ਸਾਹਿਬ, ਜਾਣਕਾਰੀ ਤੁਸੀਂ ਸਾਰੀ ਸਾਂਝੀ ਕੀਤੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਸ਼ੁਕਰੀਆ ਜੀ, ਸ਼ੁਕਰੀਆ। ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
ਜੀ। ਸੋ ਦੋਸਤੋ, ਡਾਕਟਰ ਸਾਹਿਬ ਤੋਂ ਆਪਾਂ ਨੇ ਸਾਰੀ ਗੱਲਬਾਤ ਸਮਝੀ, ਤੁਸੀਂ ਸਮਝ ਗਏ ਹੋਵੋਗੇ, ਕਲੀਅਰ ਹੋ ਗਿਆ ਹੋਊਗਾ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਸਾਰੀ ਗੱਲਬਾਤ ਹੈ ਉਹ ਆਖਰ ਹੈ ਕੀ ਹੈ, ਪੰਜਾਬ ਦੀ ਪਾਰਟੀ ਸਰਕਾਰ ਪੰਜਾਬ ਦੀ ਆਮ ਆਦਮੀ ਪਾਰਟੀ ਕਿੱਥੇ ਖੜ੍ਹੀ ਹੈ ਤੇ ਨਾਲੋਂ ਨਾਲ ਕੇਂਦਰ ਸਰਕਾਰ ਦਾ ਇਹਦੇ ਤੇ ਕੀ ਰਵੱਈਆ।